ਭਾਰਤ ਅਤੇ ਇੰਗਲੈਂਡ ਦੇ ਦਰਮਿਆਨ cuttack ਦੇ ਵਿੱਚ ਖੇਡੇ ਜਾ ਰਹੇ ਦੂਸਰੇ O D I ਮੁਕਾਬਲੇ ਦੇ ਵਿੱਚ ਭਾਰਤੀ ਟੀਮ ਨੂੰ ਤਿੰਨ ਸੌ ਪੰਜ ਦੌੜਾਂ ਦਾ ਟੀਚਾ ਦਿੱਤਾ ਗਿਆ ਹੈ। ਇਸ ਮੁਕਾਬਲੇ ਨੂੰ ਜਿੱਤਣ ਦੇ ਲਈ ਪਹਿਲਾਂ ਇੰਗਲੈਂਡ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਦਾ ਫੈਸਲਾ ਕੀਤਾ ਸੀ, ਜਿਸ ਦੇ ਵਿੱਚ ਇੰਗਲੈਂਡ ਦੇ ਸਾਰੇ ਬੱਲੇਬਾਜ਼ ਚੰਗਾ ਪ੍ਰਦਰਸ਼ਨ ਕਰਦੇ ਦਿਖਾਈ ਦਿੱਤੇ ਨੇ ਤੇ ਤਿੰਨ ਸੌ ਪੰਜ ਦੌੜਾਂ ਦਾ ਚੰਗਾ ਸਕੋਰ ਇੰਗਲੈਂਡ ਦੀ ਟੀਮ ਨੇ ਭਾਰਤੀ ਟੀਮ ਨੂੰ ਚੇਜ਼ ਕਰਨ ਦੇ ਲਈ ਦੇ ਦਿੱਤਾ ਹੈ। ਭਾਰਤੀ ਗੇਂਦਬਾਜ਼ੀ ਇੱਥੇ ਡਾਵਾਂਡੋਲ ਦਿਖਾਈ ਦਿੱਤੀ ਹੈ, ਭਾਵੇਂ ਕਿ ਕਈ ਗੇਂਦਬਾਜ਼ ਚੰਗਾ ਪ੍ਰਦਰਸ਼ਨ ਵੀ ਕਰਕੇ ਗਏ ਨੇ, ਪਰ ਪ੍ਰਮੁੱਖ ਗੇਂਦਬਾਜ਼ਾਂ ਦੇ ਵੱਲੋਂ ਜੋ ਪ੍ਰਦਰਸ਼ਨ ਕੀਤਾ ਗਿਆ, ਗੇਂਦਬਾਜ਼ੀ ਕੀਤੀ ਗਈ ਹੈ, ਉਹ ਪੂਰੀ ਤਰ੍ਹਾਂ ਸੰਤੁਸ਼ਟੀਜਨਕ ਨਹੀਂ ਮੰਨੀ ਜਾ ਸਕਦੀ, ਕਿਉਂਕਿ ਜਿਸ ਤਰੀਕੇ ਨਾਲ ਮੁਹੰਮਦ ਸ਼ਮੀ ਨੇ ਬੋਲਿੰਗ ਕੀਤੀ ਹੈ ਉਹ ਕੋਈ ਜ਼ਿਆਦਾ ਭਰੋਸੇਮੰਦ ਬੋਲਿੰਗ ਨਹੀਂ ਲੱਗੀ ਇਸ ਮੁਕਾਬਲੇ ਦੇ ਵਿੱਚ ਪਿਛਲੇ ਮੁਕਾਬਲੇ ਦੇ ਨਾਲੋਂ। ਤੇ ਉਹ ਲਗਾਤਾਰ ਆਪਣੀ ਇੰਜਰੀ ਤੋਂ ਬਾਅਦ ਵਾਪਸ ਆਏ ਨੇ ਤੇ ਉਹਨਾਂ ਮੁਕਾਬਲਿਆਂ ਦੇ ਵਿੱਚ ਉਹ ਪੂਰੇ ਉਸ ਰਿਦਮ ਦੇ ਵਿੱਚ, ਲੈਅ ਦੇ ਵਿੱਚ ਦਿਖਾਈ ਨਹੀਂ ਦਿੱਤੇ ਜਿਹੜਾ ਸੱਟ ਤੋਂ ਪਹਿਲਾਂ ਮੁਹੰਮਦ ਸ਼ਮੀ ਦਿਖਾਈ ਦਿੰਦਾ ਸੀ। ਤਾਂ ਹਰਸ਼ਿਤ ਰਾਣਾ ਵੀ ਇਸ ਵਾਰ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾ ਸਕੇ। ਵਰੁਣ ਚੱਕਰਵਰਤੀ ਨੇ ਡੈਬਿਊ ਕੀਤਾ ਸੀ ਤੇ ਉਹਨਾਂ ਦੇ ਵੱਲੋਂ ਜੋ ਗੇਂਦਬਾਜ਼ੀ ਕੀਤੀ ਗਈ ਹੈ, ਇੱਕ ਵਿਕਟ ਜ਼ਰੂਰ ਹਾਸਲ ਕੀਤੀ ਹੈ, ਪਰ ਕੋਈ ਵੱਡਾ ਕਰਿਸ਼ਮਾ ਜਿਵੇਂ ਟੀ ਟਵੰਟੀ ਮੈਚਾਂ ਦੇ ਵਿੱਚ ਕਰਦੇ ਸੀ ਉਹ ਚੀਜ਼ ਇੱਥੇ ਅਸਰਦਾਰ ਨਹੀਂ ਦਿਖੀ ਹੈ। ਤਾਂ ਭਾਰਤੀ ਗੇਂਦਬਾਜ਼ਾਂ ਦੇ ਨਾਲ ਨਾਲ ਇੰਗਲੈਂਡ ਦੇ ਬੱਲੇਬਾਜ਼ਾਂ ਦੀ ਵੀ ਗੱਲ ਕਰ ਲੈਂਦੇ ਹਾਂ, ਤਾਂ ਬੈਨ ਡਕਟ ਅਤੇ ਫਿਲ ਸਾਲਟ ਦੇ ਵੱਲੋਂ ਆਪਣੀ ਟੀਮ ਨੂੰ ਇੱਕ ਵਾਰ ਫਿਰ ਦਸ ਓਵਰਾਂ ਦੇ ਵਿੱਚ ਚੰਗੀ ਸਾਝੇਦਾਰੀ ਕਰਕੇ ਵਧੀਆ ਓਪਨਿੰਗ ਦਿੱਤੀ ਗਈ ਹੈ ਅਤੇ ਜੋ ਭਾਰਤੀ ਟੀਮ ਹੈ ਉਸ ਦੇ ਵੱਲੋਂ ਇੰਗਲੈਂਡ ਦਾ ਪਹਿਲਾ ਵਿਕਟ ਹੈ ਜਿਹੜਾ ਇਕਿਆਸੀ ਦੇ ਸਕੋਰ ਤੇ ਸੁੱਟਿਆ ਜਾਂਦਾ ਹੈ, ਫਿਲ ਸਾਲਟ ਜਦੋਂ ਆਊਟ ਹੁੰਦੇ ਹੈ। ਫਿਲ ਸਾਲਟ ਉਨੱਤੀ ਬਾਲਾਂ ਤੇ ਛੱਬੀ ਦੌੜਾਂ ਬਣਾ ਕੇ ਆਊਟ ਹੁੰਦੇ ਹੈ। ਬੈਨ ਡਕਟ ਨੇ ਛਪੰਜਾ ਬਾਲਾਂ ਤੇ ਪੈਂਹਠ ਦੌੜਾਂ ਦੀ ਸ਼ਾਨਦਾਰ ਪਾਰੀ ਖੇਡੀ ਹੈ ਤੇ ਦਸ ਚੌਕੇ ਇਸ ਦੇ ਵਿੱਚ ਜੜੇ। ਜੋ ਰੂਟ ਬਹੱਤਰ ਬਾਲਾਂ ਤੇ ਉਣੱਤਰ ਦੌੜਾਂ ਬਣਾ ਕੇ ਆਊਟ ਹੋਏ। ਹੈਰੀ ਬਰੁੱਕ ਇਕੱਤੀ ਦੌੜਾਂ ਬਣਾ ਕੇ ਬਵੰਜਾ ਬਾਲਾਂ ਤੇ ਆਊਟ ਹੁੰਦੇ ਹੈ। ਜੋਸ ਬਟਲਰ ਨੇ ਪੈਂਤੀ ਬਾਲਾਂ ਤੇ ਚੌਂਤੀ ਦੌੜਾਂ ਦੀ ਚੰਗੀ ਪਾਰੀ ਖੇਡੀ। ਲਿਵਿੰਗਸਟਨ ਨੇ ਬੱਤੀ ਬਾਲਾਂ ਤੇ ਇਕਤਾਲੀ ਦੌੜਾਂ ਬਣਾਈਆਂ, ਦੋ ਚੌਕੇ ਦੋ ਛੱਕੇ ਜੜੇ। ਜੇਮੀ ਓਵਰਟਨ ਛੇ ਦੇ ਸਕੋਰ ਤੇ ਆਊਟ ਹੁੰਦੇ ਹੈ। ਐਟਕਿੰਸਨ ਤਿੰਨ ਤੇ ਆਊਟ ਹੋਏ। ਆਦਿਲ ਰਸ਼ੀਦ ਪੰਜ ਬਾਲਾਂ ਤੇ ਚੌਦਾਂ ਸਕੋਰ ਬਣਾ ਕੇ ਆਊਟ ਹੋਏ। ਮਾਰਕ ਵੁੱਡ ਵੀ ਆਊਟ ਹੋ ਜਾਂਦੇ ਆ, ਜ਼ੀਰੋ ਦੇ ਸਕੋਰ ਤੇ ਰਨ ਆਊਟ ਹੁੰਦੇ ਆ। ਸਾਕਿਬ ਮਹਿਮੂਦ ਨਾਬਾਦ ਰਹਿੰਦੇ ਆ। ਪੰਦਰਾਂ ਐਕਸਟਰਾ ਦੇ ਵਿੱਚ ਰਨ ਦਿੰਦੇ ਆ ਭਾਰਤੀ ਟੀਮ ਤੇ ਤਿੰਨ ਸੌ ਚਾਰ ਦੌੜਾਂ ਦਸ ਵਿਕਟਾਂ ਗਵਾ ਕੇ ਉਣੰਜਾ ਦਸ਼ਮਲਵ ਪੰਜ ਓਵਰਾਂ ਦੇ ਵਿੱਚ ਇੰਗਲੈਂਡ ਦੀ ਟੀਮ ਵਾਪਸ ਚਲੀ ਜਾਂਦੀ ਹੈ। ਤਾਂ ਪਹਿਲੀ ਵਿਕਟ ਇਕਿਆਸੀ ਤੇ ਡਿੱਗਦੀ ਹੈ, ਦੂਸਰੀ ਇੱਕ ਸੌ ਦੋ ਦੇ ਉੱਤੇ, ਫਿਰ ਇੱਕ ਸੌ ਅਠਾਹਠ ਤੇ ਤੀਸਰਾ ਆਊਟ ਹੁੰਦਾ ਹੈ। ਚੌਥਾ ਖਿਡਾਰੀ ਦੋ ਸੌ ਉੱਨੀ ਦੇ ਉੱਤੇ ਜੋਸ ਬਟਲਰ ਦੇ ਰੂਪ ਚ ਆਊਟ ਹੁੰਦਾ ਹੈ, ਦੋ ਸੌ ਅਠਤਾਲੀ ਤੇ ਜੋ ਰੂਟ ਆਊਟ ਹੁੰਦੇ ਹੈ ਤੇ ਦੋ ਸੌ ਅਠਵੰਜਾ ਦੇ ਉੱਤੇ ਓਵਰਟਨ ਆਊਟ ਹੁੰਦਾ ਹੈ, ਦੋ ਸੌ ਬਹੱਤਰ ਤੇ ਅਟਕਿੰਸਨ, ਦੋ ਸੌ ਸਤਾਨਵੇਂ ਦੇ ਉੱਤੇ ਆਦਿਲ ਰਸ਼ੀਦ ਆਊਟ ਹੁੰਦੇ ਹੈ, ਤਿੰਨ ਸੌ ਚਾਰ ਤੇ ਲਿਵਿੰਗਸਟਨ ਆਊਟ ਹੁੰਦਾ ਹੈ, ਤਿੰਨ ਸੌ ਚਾਰ ਦੇ ਉੱਤੇ ਹੀ ਮਾਰਕ ਵੁੱਡ ਰਨ ਆਊਟ ਹੋ ਜਾਂਦਾ ਹੈ। ਤਾਂ ਭਾਰਤੀ ਟੀਮ ਦੇ ਵੱਲੋਂ ਇੱਕ ਵਿਕਟ ਮੁਹੰਮਦ ਸ਼ਮੀ ਨੇ ਹਾਸਲ ਕੀਤੀ, ਛਿਆਹਠ ਦੌੜਾਂ ਦਿੱਤੀਆਂ ਅੱਠ ਪੁਆਇੰਟ ਚਾਰ ਤਿੰਨ ਦੀ ਇਕਨੋਮੀ ਦੇ ਨਾਲ। ਹਰਸ਼ਿਤ ਰਾਣਾ ਨੇ ਨੌ ਓਵਰਾਂ 'ਚ ਬਾਹਠ ਦੌੜਾਂ ਦਿੱਤੀਆਂ ਇੱਕ ਵਿਕਟ ਲਈ ਛੇ ਪੁਆਇੰਟ ਉਨਾਨਵੇਂ ਦੀ ਇਕਨੋਮੀ ਦੇ ਨਾਲ। ਹਾਰਦਿਕ ਪਾਂਡਿਆ ਨੇ ਸੱਤ ਓਵਰਾਂ 'ਚ ਤਰਵੰਜਾ ਦੌੜਾਂ ਦੇ ਕੇ ਇੱਕ ਵਿਕਟ ਹਾਸਲ ਕੀਤੀ। ਵਰੁਣ ਚੱਕਰਵਰਤੀ ਨੇ ਦਸ ਓਵਰਾਂ 'ਚ ਚੁਰੰਜਾ ਦੌੜਾਂ ਦਿੱਤੀਆਂ ਤੇ ਪੰਜ ਪੁਆਇੰਟ ਚਾਰ ਦੀ ਇਕਨੋਮੀ ਦੇ ਨਾਲ ਇੱਕ ਵਿਕਟ ਹਾਸਲ ਕੀਤੀ ਹੈ। ਰਵਿੰਦਰ ਜਡੇਜਾ ਸ਼ਾਨਦਾਰ ਕਿਫਾਇਤੀ ਗੇਂਦਬਾਜ਼ੀ ਕਰਦੇ ਦਿਖਾਈ ਦਿੱਤੇ ਹੈ। ਦਸ ਓਵਰਾਂ 'ਚ ਪੈਂਤੀ ਦੌੜਾਂ ਦੇ ਕੇ ਤਿੰਨ ਵਿਕਟਾਂ ਹਾਸਲ ਕੀਤੀਆਂ। ਅਕਸ਼ਰ ਪਟੇਲ ਨੇ ਛੇ ਓਵਰ ਕੀਤੇ, ਬੱਤੀ ਸਕੋਰ ਦਿੱਤੇ, ਕੋਈ ਵਿਕਟ ਨਹੀਂ ਮਿਲੀ। ਤਾਂ ਇਸ ਤਰੀਕੇ ਨਾਲ ਰਵਿੰਦਰ ਜਡੇਜਾ ਕਾਫੀ ਪ੍ਰਭਾਵਸ਼ਾਲੀ ਗੇਂਦਬਾਜ਼ ਦੇ ਰੂਪ ਵਿੱਚ ਦਿਖਾਈ ਦਿੱਤੇ। ਵਰੁਣ ਚੱਕਰਵਰਤੀ ਨੂੰ ਵੀ ਠੀਕ ਮੰਨਿਆ ਜਾ ਸਕਦਾ ਹੈ। ਦਸ ਓਵਰਾਂ 'ਚ ਚੁਰੰਜਾ ਦੌੜਾਂ ਦਿੱਤੀਆਂ ਤੇ ਇੱਕ ਵਿਕਟ ਹਾਸਲ ਕੀਤੀ ਹੈ। ਤਾਂ ਮੁਹੰਮਦ ਸ਼ਮੀ, ਹਾਰਦਿਕ ਪਾਂਡਿਆ, ਹਰਸ਼ਿਤ ਰਾਣਾ, ਇਹਨਾਂ ਦੀ ਗੇਂਦਬਾਜ਼ੀ 'ਚ ਉਹ ਧਾਰ ਦਿਖਾਈ ਨਹੀਂ ਦਿੱਤੀ ਜਿਹੜੀ ਦੀ ਲੋੜ ਭਾਰਤੀ ਟੀਮ ਨੂੰ ਸੀ। ਤਾਂ ਇਸ ਮੁਕਾਬਲੇ ਦੇ ਵਿੱਚ ਭਾਰਤੀ ਗੇਂਦਬਾਜ਼ੀ ਦਾ ਪ੍ਰਦਰਸ਼ਨ ਠੀਕ-ਠਾਕ ਮੰਨਿਆ ਜਾ ਸਕਦਾ ਹੈ। ਜਿਸ ਤਰੀਕੇ ਨਾਲ ਇੱਕ ਵੇਲੇ ਲੱਗ ਰਿਹਾ ਸੀ ਕਿ ਸਾਢੇ ਤਿੰਨ ਸੌ ਦੇ ਨੇੜੇ ਸਕੋਰ ਬਣ ਸਕਦਾ ਹੈ ਇੰਗਲੈਂਡ ਦਾ, ਜਦੋਂ ਬਟਲਰ ਅਤੇ ਜੋ ਰੂਟ ਬੱਲੇਬਾਜ਼ੀ ਕਰ ਰਹੇ ਸੀ, ਫਿਰ ਭਾਰਤੀ ਗੇਂਦਬਾਜ਼ਾਂ ਨੇ, ਰਵਿੰਦਰ ਜਡੇਜਾ ਨੇ ਖਾਸ ਕਰਕੇ ਚੰਗੀ ਗੇਂਦਬਾਜ਼ੀ ਕੀਤੀ, ਤਾਂ ਇਸ ਸਕੋਰ ਨੂੰ ਭਾਰਤੀ ਟੀਮ ਤਿੰਨ ਸੌ ਚਾਰ ਦੇ ਉੱਤੇ ਰੋਕਣ 'ਚ ਕਾਮਯਾਬ ਹੋ ਸਕੀ ਹੈ। ਤਾਂ ਹੁਣ ਭਾਰਤੀ ਬੱਲੇਬਾਜ਼ਾਂ ਦੇ ਉੱਤੇ ਦਾਰੋਮਦਾਰ ਹੈ ਇਸ ਸਕੋਰ ਨੂੰ ਹਾਸਲ ਕਰਨ ਦਾ, ਜਿਹੜੇ ਵਿਰਾਟ ਕੋਹਲੀ ਦੇ ਰੂਪ ਦੇ ਵਿੱਚ, ਰੋਹਿਤ ਸ਼ਰਮਾ ਦੇ ਰੂਪ ਦੇ ਵਿੱਚ ਖਿਡਾਰੀ ਭਾਰਤੀ ਟੀਮ ਦੇ ਵੱਡੇ ਸੀਨੀਅਰ ਇਸ ਮੁਕਾਬਲੇ ਦੇ ਵਿੱਚ ਖੇਡ ਰਹੇ ਨੇ, ਉਹਨਾਂ ਦੇ ਉੱਤੇ ਸਭ ਦੀ ਨਜ਼ਰ ਬਣੀ ਹੋਈ ਹੈ, ਕਿਉਂਕਿ ਯਸ਼ਸਵੀ ਜਾਇਸਵਾਲ ਪਿਛਲਾ ਮੁਕਾਬਲਾ ਖੇਡੇ ਸੀ, ਡੈਬਿਊ ਕੀਤਾ ਸੀ, ਉਹਨਾਂ ਦੀ ਥਾਂ ਤੇ ਇਸ ਮੁਕਾਬਲੇ 'ਚ ਵਿਰਾਟ ਕੋਹਲੀ ਵਾਪਸ ਆ ਚੁੱਕੇ ਹੈ। ਤਾਂ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਰਹੇਗਾ, ਬਾਕੀ ਨੌਜਵਾਨ ਖਿਡਾਰੀ ਸ਼੍ਰੇਯਸ ਅਈਅਰ, ਸ਼ੁਭਮਨ ਗਿੱਲ ਕਿਸ ਤਰ੍ਹਾਂ ਦੀ ਬੱਲੇਬਾਜ਼ੀ ਕਰਦੇ ਆ? ਪਿਛਲੇ ਮੁਕਾਬਲੇ 'ਚ ਉਹਨਾਂ ਨੇ ਚੰਗੀ ਬੱਲੇਬਾਜ਼ੀ ਕੀਤੀ, ਤਾਂ ਇਸ ਮੁਕਾਬਲੇ ਦੇ ਵਿੱਚ ਭਾਰਤੀ ਬੱਲੇਬਾਜ਼ੀ ਦੀ ਵੀ ਪ੍ਰੀਖਿਆ ਹੋਣ ਜਾ ਰਹੀ ਹੈ, ਕਿਉਂਕਿ ਤਿੰਨ ਸੌ ਚਾਰ ਦੌੜਾਂ ਕੋਈ ਛੋਟਾ ਸਕੋਰ ਨਹੀਂ ਹੁੰਦਾ। ਤਾਂ ਤਿੰਨ ਸੌ ਪੰਜ ਦੌੜਾਂ ਦੀ ਜੋ ਪ੍ਰਾਪਤੀ ਕਰਨ ਦੇ ਲਈ ਕਿਸ ਤਰ੍ਹਾਂ ਬੱਲੇਬਾਜ਼ੀ ਨੂੰ ਭਾਰਤੀ ਟੀਮ ਦੇ ਵੱਲੋਂ ਚਲਾਇਆ ਜਾਂਦਾ ਹੈ, ਤਾਂ ਇਸ ਦੇ ਉੱਤੇ ਨਜ਼ਰ ਬਣੀ ਰਹੇਗੀ।